ਜਿਵੇਂ ਨਜਾਇਜ਼ ਮੁੰਡੇ ਵੀ ਨੌਜਵਾਨ ਹਨਾ, ਬਹੁਤ ਚੱਕ ਕੇ ਫਿਰ ਉਦੋਂ ਕਤਲੇਆਮ ਹੋਇਆ ਹਨਾ?
ਹਾਂ, ਬਹੁਤ, ਬਹੁਤ ਜ਼ਿਆਦੇ।
ਬਹੁਤ ਉਦੋਂ।
ਕੋਈ ਚੱਜ ਦਾ ਮੁੰਡਾ ਛੱਡਿਆ ਨਹੀਂ।
ਅੱਤਵਾਦ ਦਾ ਜਿਹੜਾ ਸਮਾਂ ਸੀਗਾ, ਜਾਂ ਜਿਵੇਂ ਆਪਣੇ ਕਹਿੰਦੇ ਸੀ ਆ ਵੀ ਚੱਲਿਆ ਆਪਣੇ ਹਨਾ ਦੌਰ, ਉਹ ਫਿਰ ਉਦੋਂ ਬਾਅਦ ਚੱਲਿਆ?
ਹਾਂ, ਉਹ ਤਾਂ ਬਾਹਲਾ ਚਿਰ ਮਗਰੋਂ, ਉਹ ਤਾਂ ਚੱਲਿਆ, ਉਹ ਆਪਣਾ ਅੰਮ੍ਰਿਤਸਰ।
ਅੱਛਾ, ਹਾਂ, ਉਹ ਹੋਇਆ ਦਰਬਾਰ ਸਾਹਿਬ ਢਾਇਆ ਜਦੋਂ।
ਢਾਇਆ।
ਉਹ ਉਦੋਂ ਬਾਅਦ ਉਦੋਂ ਚੱਲਿਆ।
ਉਦੋਂ।
ਉਹ ਤਾਂ 84 ਵੇਲੇ ਦੀ ਗੱਲ ਹੈ ਹਨਾ? ਉਹ ਤਾਂ ਹਾਂ, ਆਪਾਂ ਪੜ੍ਹਦੇ ਹੀ ਅਸੀਂ, ਹੁਣ ਪਤਾ ਲੱਗਦਾ ਹੌਲੀ ਹੌਲੀ।
ਉਹ ਆਉਂਦੀ ਸੀ, ਬੈਠੀ ਸੀ ਉਹ ਦੂਜੀ ਮਿਲਟਰੀ।
ਮਿਲਟਰੀ ਰਾਜ, ਕਿਉਂਕਿ ਰਾਸ਼ਟਰਪਤੀ ਰਾਜ ਲਾਤਾ ਸੀ ਉਦੋਂ।
ਹਾਂ, ਉਹ ਲਾਤਾ ਸੀ ਤੇ ਉਹ ਬੈਠੀ ਸੀ, ਉਹ ਰੋਜ਼ ਅੰਦਰ ਬਾਹਰ ਫਰੋਲ ਕੇ ਜਾਂਦੇ ਆ, ਸਿੰਘ ਵੀ ਆ ਜਾਂਦੇ।
ਸਿੰਘ ਵੀ ਆ ਜਾਂਦੇ ਸੀ।
ਚੋਰੀ ਛਿਪੇ।
ਚੋਰੀ ਛਿਪੇ ਆ ਜਾਂਦੇ ਸੀ। ਉਹ ਫਿਰ ਜੇ ਮੈਨੂੰ ਲੱਗਦਾ ਕਿ ਮੈਂ ਪੜ੍ਹਿਆ ਜਿੰਨਾ ਵੀ ਜਿਹਦੇ ਘਰੇ ਆ ਜਾਂਦੇ ਸੀ, ਮਗਰੋਂ ਪੁਲਿਸ ਤੰਗ ਕਰਦੀ ਸੀ ਜਾ ਕੇ।
ਹਾਂ, ਮਗਰੋਂ ਪੁਲਿਸ ਤੰਗ ਹਾਂ, ਕੀ ਕੀ ਦਿੱਤਾ ਉਹਨਾਂ ਤੋਂ, ਕੀ ਲਿਆ?
ਵੀ ਦੱਸੋ ਵੀ ਤੁਸੀਂ ਐਂ ਕੀ ਲਿਆ?
ਹਾਂ।
ਵੀ ਧੱਕੇ ਨਾਲ ਹੀ ਵੀ ਨਜਾਇਜ਼ ਬਸ। ਤੇ ਫਿਰ ਬੀਬੀ ਉਦੋਂ ਚੱਕ ਕੇ ਵੀ ਲੈ ਜਾਂਦੇ ਸੀ ਕਈਆਂ ਨੂੰ ਨਜਾਇਜ਼, ਕੁੱਟ ਮਾਰ ਜਿਵੇਂ ਐਂ ਵੀ?
ਮਾਰ ਕਟਾਈ ਪਤਾ ਜਿੱਥੇ ਸ਼ੱਕ ਹੁੰਦਾ ਸੀ।
ਸ਼ੱਕ ਹੁੰਦਾ ਸੀ।
ਜਿੱਥੇ ਸ਼ੱਕ ਹੁੰਦਾ ਸੀ ਉਹਨਾਂ ਨੂੰ।
ਚੱਕ ਲੈਂਦੇ ਸੀ।
ਬਈ ਤੇ ਉਹ ਉਹਨਾਂ ਨੂੰ ਫਿਰ ਮਾਰ ਕਟਾਈ ਕਰਦੇ ਸੀ।
ਜਿਵੇਂ ਨਜਾਇਜ਼ ਮੁੰਡੇ ਵੀ ਨੌਜਵਾਨ ਹਨਾ, ਬਹੁਤ ਚੱਕ ਕੇ ਫਿਰ ਉਦੋਂ ਕਤਲੇਆਮ ਹੋਇਆ ਹਨਾ?
ਹਾਂ, ਬਹੁਤ, ਬਹੁਤ ਜ਼ਿਆਦੇ।
ਬਹੁਤ ਉਦੋਂ।
ਕੋਈ ਚੱਜ ਦਾ ਮੁੰਡਾ ਛੱਡਿਆ ਨਹੀਂ।
ਜਾਂ ਜਦੋਂ ਅਸੀਂ ਵੀਡੀਓ ਵੇਖਦੇ ਹਾਂ ਜਾਂ ਕੋਈ ਕਿਤਾਬਾਂ 'ਚ ਪੜ੍ਹਦੇ ਹਾਂ ਵੀ ਕਈ ਕਈ ਪਿੰਡਾਂ 'ਚ ਬਰਾਤਾਂ ਨਹੀਂ ਚੜ੍ਹੀਆਂ ਸੀ ਹਨਾ?
ਨਹੀਂ ਚੜ੍ਹੀਆਂ ਸੀ, ਨਹੀਂ ਚੜ੍ਹੀਆਂ ਸੀ।
ਇੰਨਾ।
ਮੇਰੇ ਬਾਪੂ ਹੋਣੀ ਆਂਹਦੇ ਹੁੰਦੇ ਸੀ ਨਾ, ਗੱਲ ਕਰਦੇ ਹੁੰਦੇ ਸੀ ਵੀ ਆਪਣੇ ਇੰਡੀਆ 'ਚ, ਪੰਜਾਬ 'ਚ ਕੋਈ ਚੱਜ ਦਾ ਮੁੰਡਾ ਨਹੀਂ ਛੱਡਣਾ ਇਹਨਾਂ ਨੇ।
ਛੱਡਣਾ।
ਤੇ ਬਰਾਤਾਂ ਕਿੱਥੋਂ ਚੜ੍ਹਨਗੀਆਂ?
ਤੇ ਵਾਕਈ ਫਿਰ ਜਦੋਂ ਮੁੰਡਾ ਹੀ ਹੈ ਨਹੀਂ ਤੇ ਬਰਾਤਾਂ ਚੜ੍ਹਨ ਕਿੱਥੋਂ? ਇੰਨਾ ਕਤਲੇਆਮ ਹੋਇਆ ਉਦੋਂ।
ਹਾਂ, ਇੰਨਾ ਹੋਇਆ।
ਅੱਛਾ, ਰਾਤ ਨੂੰ ਵੀ ਤੰਗ ਕਰਨਾ ਉਦੋਂ, ਦਿਨ ਰਾਤ ਜੇ ਕਿਸੇ ਨੇ ਜਾਣਾ ਬਾਹਰ ਅੰਦਰ ਤਾਂ ਰਾਹ 'ਚ ਰੋਕ ਲੈਣਾ।
ਉਦੋਂ ਰਾਹ 'ਚ ਰੋਕ ਲੈਣਾ, ਡਰਦਿਆਂ ਨੇ ਵੇਲੇ ਕੁਵੇਲੇ ਕੰਮ ਤੇ ਨਾ ਜਾਣਾ। ਪਾਣੀ ਧਾਣੀ ਤਾਂ ਹੁੰਦਾ ਨਹੀਂ ਸੀ ਉਦੋਂ।
ਹੁੰਦਾ ਨਹੀਂ ਸੀ।
ਤੇ ਕਿਸੇ ਕੰਮ ਧੰਦੇ ਜਾਣਾ ਤਾਂ ਡਰਦੇ ਨਹੀਂ ਸੀ।
ਡਰਦੇ ਨਹੀਂ ਜਾਂਦੇ। ਆਪਣੇ ਉਦੋਂ ਨਹਿਰ ਵੀ ਤੋੜਤੀ ਸੀ ਨਾ?
ਹਾਂ, ਨਹਿਰ ਤੋੜਤੀ।
ਨਹਿਰ ਤੋੜਤੀ ਦੋਦੇ ਵਾਲੀ ਆਪਣੀ।
ਹਾਂ, ਹਾਂ, ਤਾਂ
ਇਹ ਕਿਹੜੇ ਸੰਨ ਦੀ ਗੱਲ ਹੋਊ, ਕੋਈ ਯਾਦ ਆ ਅੰਦਾਜ਼ਾ?
ਜੇ ਨਹਿਰ ਤੋੜੀ?
ਹਾਂ।
ਨਹਿਰ ਤਾਂ ਬਹੁਤ ਲੇਟ ਤੋੜੀ ਹੈ ਪੁੱਤ।
ਲੇਟ ਤੋੜੀ ਹੈ ਤਾਂ, ਹੈਂ?
ਹਾਂ।
ਇਹ ਤਾਂ ਫਿਰ 92 92 ਦੇ ਵੇਲੇ ਹੀ ਤੋੜੀ ਹੋਊ ਮੇਰੇ ਹਿਸਾਬ ਨਾਲ, ਹਨਾ?
92, 92।
ਅੱਛਾ, ਉਦੋਂ ਫਿਰ ਜੋ ਨਹਿਰ ਤੋੜੀ ਤੇ ਉਦੋਂ ਪਾਣੀ ਫਿਰ?
ਉਦੋਂ ਤੇ ਤੇਰੀ ਦੂਜਾ ਭੂਆ ਦਾ ਵਿਆਹ ਹੋ ਗਿਆ।
ਭੂਆ ਦਾ ਵਿਆਹ ਹੋ ਗਿਆ ਸੀ।
ਹਾਂ।
ਤੇ ਉਹ ਫਿਰ ਸਾਰੇ ਆਪਣੇ ਕੋਠਿਆਂ ਨਹੀਂ ਪਾਣੀ ਵੜਿਆ ਸੀ ਕਿ ਇੱਧਰ ਨੂੰ, ਪਿੰਡ ਵੱਲ ਨੂੰ?
ਨਾ, ਪਿੰਡ ਕੰਨੀ ਨੂੰ।
ਪਿੰਡ ਕੰਨੀ ਨੂੰ।
ਹਾਂ, ਪਿੰਡ ਕੰਨੀ ਨੂੰ। ਜਿਹੜੀ ਆਪਣੀ ਨਿਆਈ ਆ ਨਾ, ਨਿਆਈ 'ਚ ਸਾਰੇ ਪਾਣੀ ਵਗਦਾ ਹੁੰਦਾ ਸੀ।
ਹਾਂ। ਅੱਛਾ।
ਉਹ ਪਾਣੀ ਹੜ੍ਹ ਦਾ ਸੀ।
ਹੜ੍ਹ ਦਾ ਪਾਣੀ ਸੀ ਉਹ ਸਾਰਾ?
ਹਾਂ, ਹੜ੍ਹ ਦਾ ਪਾਣੀ ਸੀ। ਤੇ ਸਾਰਿਆਂ ਬੰਦੇ ਤੋਂ ਵੀ ਵੱਡਾ ਵੱਡਾ ਪਾਣੀ। ਤੇ ਉਦੋਂ ਬਥੇਰੇ ਕਿੰਨੇ ਵਾਰੀ ਦੁਨੀਆ ਉੱਜੜੀ ਆਪਣੀ। ਉਹ ਇਹ ਵੀ ਉਦੋਂ, ਇਹ ਪਹਿਲਾਂ ਦੀ ਗੱਲ ਹੈ। ਇਹ ਅੰਮ੍ਰਿਤਸਰ ਵਾਲੇ ਤੋਂ।
ਅੱਛਾ, ਇਹ ਪਹਿਲਾਂ ਦੀ ਹੈ।
ਹਾਂ।
ਉਦੋਂ।
ਹਾਂ, ਜਦੋਂ ਹਾਂ, ਜਦੋਂ ਤੇਰੇ ਪਾਪੇ ਹੋਣੀ ਛੋਟੇ ਛੋਟੇ ਸੀ।
ਹੜ੍ਹ ਆਏ। ਉਦੋਂ।
ਉਦੋਂ।
ਕੋਈ ਫਸਲਾਂ ਫੁਸਲਾਂ ਨਹੀਂ ਹੁੰਦੀਆਂ ਸੀ ਉਦੋਂ ਤੇ ਗੁਜ਼ਾਰਾ ਹੀ ਵੀ ਹੁੰਦਾ ਸੀ ਮਾੜਾ ਮੋਟਾ ਜਿਵੇਂ।
ਹਾਂ, ਹੜ੍ਹ ਆ ਜਾਂਦੇ ਸੀ।
ਹੜ੍ਹ ਆ ਜਾਂਦੇ ਸੀ।
ਤੇ ਜਦੋਂ ਐਂ ਪਸ਼ੂ ਆਉਂਦੇ ਨਾ, ਵੇਂਹਦੇ ਇਹ ਮੁੰਡੇ ਜਾ ਕੇ, ਤੇ ਪਸ਼ੂ ਜਿਵੇਂ ਬੱਧੇ ਕਿਸੇ ਦੇ ਖੜ੍ਹੇ ਆ, ਕੋਈ ਆਹ ਦਰਖਤ ਆ ਗਿਆ ਰਾਹ 'ਚ, ਇਹ ਅੱਧੇ ਪਸ਼ੂ ਉੱਧਰ ਹੋ ਗਏ, ਇੱਧਰ ਉੱਧਰ ਹੋ ਗਏ, ਉਹ ਵਿਚਾਰੇ ਉੱਥੇ ਹੀ ਮਰ ਜਾਂਦੇ ਸੀ। ਅੱਛਾ। ਪਾਣੀ ਐਡਾ ਐਡਾ ਸੀ।
ਐਡਾ ਐਡਾ ਪਾਣੀ ਸੀ।
ਐਡਾ ਐਡਾ ਵੱਡਾ ਪਾਣੀ ਸੀ।
ਜਾਂ ਜਿਵੇਂ ਦਲਦਲ ਕਹਿ ਦਿੰਦੇ ਉਹ ਬਣ ਗਈ ਸੀ, ਖੁੱਭ ਕੇ ਵਿੱਚ ਪਸ਼ੂ ਨੇ ਨਿਕਲਣਾ ਹੀ ਨਹੀਂ, ਉੱਥੇ ਮਰ ਜਾਣਾ, ਹੈਂ। ਅੱਛਾ, ਉਦੋਂ ਐਂ ਬਹੁਤ ਨੁਕਸਾਨ ਹੋਇਆ।
ਲੋਕਾਂ ਦਾ ਨੁਕਸਾਨ ਹੋਇਆ ਸੀ, ਬਹੁਤ ਨੁਕਸਾਨ ਜ਼ਿਆਦਾ।
ਬਹੁਤ ਜ਼ਿਆਦਾ ਹਨਾ ਹੋਇਆ, ਮੁਸੀਬਤਾਂ ਝੱਲੀਆਂ।
ਹਾਂ, ਬਹੁਤ ਜ਼ਿਆਦਾ।
ਹੁਣ ਤਾਂ ਕੋਈ ਔਖ ਵੀ ਇੰਨੀ ਹੈ ਨਹੀਂ, ਹੁਣ ਤਾਂ, ਉਦੋਂ ਤਾਂ।
ਨਾ, ਹੁਣ ਹੈ ਨਹੀਂ, ਹੁਣ ਤਾਂ ਸੌਖੇ ਆ ਚਾਰ ਚੁਫੇਰੇ। ਉਦੋਂ ਤਾਂ।
ਹਾਂ, ਉਦੋਂ ਤਾਂ ਫਿਰ
ਉਹਨਾਂ ਦੇ ਵੀ ਚੋਰ।
ਸਾਰੇ ਵਿੱਚ ਜਿਵੇਂ ਵੀ ਭੇਤ ਹੀ ਨਹੀਂ ਸੀ ਕੋਈ।
ਭੇਤ ਨਹੀਂ ਸੀ ਕੋਈ।
ਵਿੱਚ ਵੜ ਜਾਂਦੇ ਸੀ ਹੋ ਕੇ, ਜਿਵੇਂ ਵੀ ਚੰਗੇ ਬੰਦੇ ਵੀ ਸੀ ਤੇ ਵਿੱਚ ਮਾੜੇ ਰਲ ਗਏ।
ਕੋਠੇ ਤੇ ਪਏ ਹੋਣਾ ਤੇ ਲੰਘ ਜਾਂਦੇ, ਬੋਲਦੇ ਬੋਲਦੇ, ਗੱਲਾਂ ਕਰਦੇ ਕਰਦੇ।
ਅੱਛਾ।
ਖਾੜਕੂ।
ਖਾੜਕੂ ਉਦੋਂ ਲੰਘ ਜਾਂਦੇ ਸੀ ਐਂ। ਹਾਂ। ਵੀ ਚੰਗੇ ਵੀ ਸੀ ਸਿੰਘ, ਧੀਆਂ ਭੈਣਾਂ ਦੀ ਇੱਜ਼ਤਾਂ ਵੀ ਬਚਾਉਂਦੇ ਸੀ, ਹਨਾ?
ਹਾਂ, ਹਾਂ।
ਜਿਵੇਂ ਕੋਈ ਚੰਗਾ ਕੰਮ ਕਰਦੇ ਤੇ ਮਾੜੇ ਵੀ ਵਿੱਚ ਦੂਜੇ ਰਲ ਜਾਂਦੇ।
ਮਾੜੇ ਵੀ ਵਿੱਚ ਦੂਜੇ ਨਾਲ।
ਉਹ ਨੁਕਸਾਨ ਕਰਦੇ ਸੀ, ਫਿਰ ਉਹ ਬਦਨਾਮ ਉਹਨਾਂ ਦਾ ਨਾਂ ਹੋ ਜਾਂਦਾ ਸੀਗਾ।
ਹਾਂ। ਤੇ ਪਿੰਡਾਂ ਦੇ ਵਿੱਚ ਮਾੜੇ ਸੀ ਜਿਹੜੇ, ਉਹਨਾਂ ਨੂੰ ਤਾਂ ਪੈਸਾ ਕਮਾਉਣ ਦੀ ਸੀ।
ਕਮਾਉਣ ਦੀ ਸੀ ਵੀ ਲੁੱਟ ਚੱਲੀ ਆ, ਲੁੱਟ ਲਓ ਵੀ ਜਿਵੇਂ ਸੂਤ ਹੁੰਦਾ। ਉਹਨਾਂ ਤਾਂ ਧੱਕੇ ਵੀ ਬਹੁਤ ਕੀਤੇ, ਹਨਾ?
ਧੱਕੇ ਬਹੁਤ ਕੀਤੇ।